ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਆਪ ਜੀ ਦੇ ਚੈਨਲ Desh Punjab Times ਤੇ ਅੱਜ ਫਿਰ ਤੋਂ ਇੱਕ ਵੱਡੀ ਖਾਸ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਅੱਜ ਦੀ ਵੀਡੀਓ 'ਚ ਅਸੀਂ ਸਾਥੀਓ ਜਾਣਾਂਗੇ ਕਿ Punjab Sarkar ਦਾ ਵੱਡਾ ਤੋਹਫਾ 2 ਲੱਖ ਕੁਇੰਟਲ ਬੀਜ ਬਿਨਾਂ ਪੈਸੇ ਤੋਂ ਤੁਸੀਂ ਕਿਵੇਂ ਲੈ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਾਂਗੇ ਮੁਫਤ ਬੀਜ ਲੈਣ ਲਈ ਕਿਸਾਨਾਂ ਨੂੰ ਕਿੱਥੇ ਜਿਹੜੀ ਰਜਿਸਟ੍ਰੇਸ਼ਨ ਕਰਨੀ ਪਵੇਗੀ, ਅਰਜ਼ੀ ਕਿੱਥੇ ਦੇਣੀ ਪਵੇਗੀ। ਉਸ ਤੋਂ ਬਾਅਦ ਗੱਲ ਕਰਾਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਮਿਲੇਗਾ ਮੁਫਤ ਬੀਜ। ਉਸ ਤੋਂ ਬਾਅਦ ਮੁਫਤ ਬੀਜ ਯੋਜਨਾ ਦੇ ਫਾਇਦੇ ਤੇ ਨੁਕਸਾਨ ਬਾਰੇ ਜਾਣਾਂਗੇ, ਪੂਰੀ ਸੱਚਾਈ ਕੀ ਹੈ ਇਹਦੇ ਬਾਰੇ ਜਾਣਾਂਗੇ ਕਿ ਮੁਫਤ ਬੀਜ ਹਰ ਕਿਸਾਨ ਨੂੰ ਮਿਲੇਗਾ ਜਾਂ ਸਿਰਫ ਖਰਾਬ ਹੋਈ ਫਸਲ ਵਾਲਿਆਂ ਨੂੰ ਮਿਲੇਗਾ, ਇਹਦੇ ਬਾਰੇ ਵੀ ਜਿਹੜੀ ਪੂਰੀ ਗੱਲਬਾਤ ਕਰਾਂਗੇ। Punjab Sarkar ਦੀ ਨਵੀਂ ਨੀਤੀ, ਬੀਜ ਦੀ ਸਪਲਾਈ ਕਿਵੇਂ ਹੋਵੇਗੀ, ਇਹਦੇ ਬਾਰੇ ਵੀ ਜਿਹੜੀ ਆਪਾਂ ਪੂਰੀ ਗੱਲਬਾਤ ਕਰਾਂਗੇ। ਬਿਨਾਂ ਜਿਹੜੀ ਬੀਜ ਵੰਡਣ ਸਮੇਂ ਧੋਖਾਧੜੀ ਤੋਂ ਕਿਵੇਂ ਬਚੀਏ, ਇਹ ਵਿਸ਼ੇ ਤੇ ਵੀ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਇਸ ਲਈ ਸਾਥੀਓ, ਅੱਜ ਦੀ ਵੀਡੀਓ ਜਿਹੜੀ ਹੈ ਤੁਸੀਂ ਬਿਲਕੁਲ ਅੰਤ ਤੱਕ ਜ਼ਰੂਰ ਦੇਖਣੀ ਹੈ, ਕਿਉਂਕਿ ਅਸੀਂ ਹਰ ਇੱਕ ਚੀਜ਼ ਜਿਹੜੀ ਹੈ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਵਾਂਗੇ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਇੱਕ ਛੋਟੀ ਜਿਹੀ ਅਪੀਲ ਹੈ, ਜੇਕਰ ਉਹ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਜਿਹੜੇ ਕਿਸਾਨ ਤੱਕ ਜਿਹੜੀ ਸਰਕਾਰ ਵੱਲੋਂ ਮੁਫਤ ਬੀਜ ਦੇ ਨਾਲ ਜਿਹੜੀ ਸਕੀਮ ਚਲਾਈ ਗਈ ਉਹਦੇ ਬਾਰੇ ਪੂਰੀ ਜਾਣਕਾਰੀ ਮਿਲ ਸਕੇ। ਠੀਕ ਹੈ ਸਾਥੀਓ, ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Punjab Sarkar ਦੇ ਤੋਹਫੇ 2 ਲੱਖ ਕੁਇੰਟਲ ਬੀਜ ਮੁਫਤ ਦੇ ਬਾਰੇ। ਸਾਥੀਓ, Punjab Sarkar ਨੇ ਖੇਤੀਬਾੜੀ ਵਿੱਚ ਆ ਰਹੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਨਵੀਂ ਯੋਜਨਾ ਸ਼ੁਰੂ ਕੀਤੀ ਹੈ। ਇੱਕ ਤਾਂ ਜਿਹੜੀ ਹੈ ਮੁਸ਼ਕਲਾਂ ਆ ਰਹੀਆਂ ਨੇ ਖੇਤੀ ਵਿੱਚ, ਉਹਨੂੰ ਵੇਖਦੇ ਹੋਏ ਤੇ ਜਿਹੜੀ ਪੰਜਾਬ ਦੇ ਵਿੱਚ ਹੜ੍ਹ ਆਏ, ਲੋਕਾਂ ਦੀ ਜਿਹੜੀ ਜ਼ਮੀਨ ਸੀ ਉਹ ਸਾਰੀ ਖਰਾਬ ਹੋ ਗਈ ਹੜ੍ਹ ਦੇ ਨਾਲ। ਹੜ੍ਹ ਦੇ ਪਾਣੀ ਕਰਕੇ ਜਿਹੜਾ ਹੈ ਕਈ ਜਿਹੜੀ ਏਕੜ ਜਿਹੜੀ ਹੈ ਜ਼ਮੀਨ ਕਿਸਾਨਾਂ ਦੀ ਬਰਬਾਦ ਹੋ ਗਈ, ਉਹ ਪਾਣੀ 'ਚ ਵਹਿ ਗਈ। ਠੀਕ ਹੈ, ਇਹ ਸਾਰੇ ਹਾਲਾਤਾਂ ਨੂੰ ਵੇਖਦੇ ਹੋਏ ਸਰਕਾਰ ਨੇ, ਜਿਹੜੀ Punjab Sarkar ਨੇ ਐਲਾਨ ਕੀਤਾ ਹੈ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਿਹੜੀ ਮੁਫਤ ਬੀਜ ਜਿਹੜੇ ਦਿੱਤੇ ਜਾਣਗੇ, ਜਿਸ ਵਿੱਚ 2 ਲੱਖ ਕੁਇੰਟਲ ਬੀਜ ਕਿਸਾਨਾਂ ਨੂੰ ਬਿਨਾਂ ਕਿਸੇ ਪੈਸੇ ਦੇ ਦਿੱਤੇ ਜਾਣਗੇ। ਇਹ ਬੀਜ ਖਾਸ ਤੌਰ ਤੇ ਉਹਨਾਂ ਕਿਸਾਨਾਂ ਲਈ ਹੈ ਜਿਨ੍ਹਾਂ ਦੀ ਫਸਲ ਜਿਹੜੀ ਹੈ ਪੰਜਾਬ ਵਿੱਚ ਆਏ ਹੜ੍ਹ ਕਰਕੇ ਜਿਹੜੀ ਹੈ ਨੁਕਸਾਨੀ ਗਈ ਹੈ। ਠੀਕ ਹੈ, ਉਸ ਤੋਂ ਬਾਅਦ ਫਿਰ ਗੱਲ ਕਰੀਏ ਇਹ ਜਿਹੜੀ ਕਿਸਾਨਾਂ ਨੂੰ ਰਜਿਸਟ੍ਰੇਸ਼ਨ ਕਰਨੀ ਹੈ, ਜਿਹੜਾ ਫਾਰਮ ਭਰਨਾ ਹੈ, ਅਪਲਾਈ ਕਰਨਾ ਹੈ, ਕਿੱਥੇ ਕਰਨਾ ਹੈ। ਮੁਫਤ ਬੀਜ ਲੈਣ ਲਈ ਸਾਥੀਓ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਨਾ ਬਹੁਤ ਜ਼ਰੂਰੀ ਹੈ। ਜੇਕਰ ਤੁਹਾਡੀ ਜਿਹੜੀ ਜ਼ਮੀਨ ਹੈ ਉਹ ਖਰਾਬ ਹੋਈ ਹੈ, ਨੁਕਸਾਨੀ ਗਈ ਹੈ ਜਿਹੜੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਦੇ ਕਰਕੇ, ਤਾਂ ਤੁਹਾਨੂੰ ਜਿਹੜੀ ਹੈ ਉਹਦੀ ਰਜਿਸਟ੍ਰੇਸ਼ਨ ਕਰਨੀ ਪਏਗੀ। ਠੀਕ ਹੈ, ਰਜਿਸਟ੍ਰੇਸ਼ਨ ਕਿਸਾਨ ਸੇਵਾ ਕੇਂਦਰ ਜਾਂ ਪਿੰਡ ਪੰਚਾਇਤ 'ਚ ਜਾ ਕੇ ਜਿਹੜੀ ਤੁਸੀਂ ਕਰ ਸਕਦੇ ਹੋ।
ਫਾਰਮ ਭਰਨ ਤੋਂ ਪਹਿਲਾਂ ਇਹ ਦਸਤਾਵੇਜ਼ ਚਾਹੀਦੇ ਨੇ, ਜਿਵੇਂ ਕਿ ਤੁਹਾਡਾ ਆਧਾਰ ਕਾਰਡ, ਖੇਤੀ ਰਜਿਸਟ੍ਰੇਸ਼ਨ ਪੱਤਰ, Fasal Nuksan ਰਿਪੋਰਟ, ਜ਼ਮੀਨ ਦੀ ਜਿਹੜੀ ਹੈ ਜ਼ਮੀਨ ਦਾ ਮਾਪ, ਖਸਰਾ ਨੰਬਰ। ਇਹ ਜਿਹੜੇ ਸਾਰੇ ਦਸਤਾਵੇਜ਼ ਨੇ ਤੁਹਾਨੂੰ ਚਾਹੀਦੇ ਨੇ। ਜੇਕਰ ਤੁਸੀਂ Punjab Sarkar ਤੋਂ ਜਿਹੜੀ ਸਕੀਮ, Punjab Sarkar ਦੀ ਸਕੀਮ ਆਈ ਮੁਫ਼ਤ ਬੀਜ ਵਾਲੀ, ਇਹ ਲੈਣਾ ਚਾਹੁੰਦੇ ਹੋ, ਤੁਹਾਨੂੰ ਜਿਹੜੇ ਦਸਤਾਵੇਜ਼, ਚਾਰ ਦਸਤਾਵੇਜ਼ ਤੁਹਾਨੂੰ ਮੈਂ ਦੱਸੇ, ਇਹ ਬਹੁਤ ਹੀ ਲੋੜੀਂਦੇ ਨੇ, ਬਹੁਤ ਜ਼ਰੂਰੀ ਦਸਤਾਵੇਜ਼ ਨੇ। ਇਹਦੇ ਤੋਂ ਬਿਨਾਂ ਇਹ ਜਿਹੜਾ ਤੁਹਾਨੂੰ ਸਕੀਮ ਦਾ ਫਾਇਦਾ ਨਹੀਂ ਮਿਲੇਗਾ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਜਿਹੜਾ ਤੁਸੀਂ ਅਪਲਾਈ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਤੁਸੀਂ ਕਿਸਾਨ ਸੇਵਾ ਕੇਂਦਰ ਜਾਂ ਪੰਚਾਇਤ ਦਫ਼ਤਰ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਫਾਰਮ ਲੈਣਾ ਹੈ, ਠੀਕ ਹੈ। ਦਸਤਾਵੇਜ਼ ਨਾਲ ਜਿਹੜੇ ਫਾਰਮ ਭਰਨੇ ਤੁਸੀਂ, ਉਹਦੇ ਫਾਰਮ ਦੇ ਵਿੱਚ ਆਪਣਾ ਨਾਮ ਪੂਰਾ, ਜਿਹੜਾ ਤੁਹਾਡੀ ਖੇਤ ਕਿਸ ਤਰ੍ਹਾਂ ਦੀ ਤੁਸੀਂ ਜਿਹੜੀ ਖੇਤੀ ਕੀਤੀ ਹੋਈ ਸੀ, ਜਿਹੜਾ ਸਾਰਾ ਵੇਰਵਾ ਹੈ ਤੁਸੀਂ ਭਰ ਦੇਣਾ ਧਿਆਨ ਨਾਲ। ਹਰ ਇੱਕ ਚੀਜ਼ ਜਿਹੜਾ ਤੁਸੀਂ ਚੰਗੀ ਤਰ੍ਹਾਂ ਪੜ੍ਹ ਕੇ ਜਿਹੜਾ ਹੈ ਉਹਦੇ 'ਚ ਭਰਨਾ ਹੈ। ਜੇਕਰ ਮਾੜੀ ਮੋਟੀ ਨਿੱਕੀ ਮੋਟੀ ਵੀ ਗਲਤੀ ਤੁਸੀਂ ਕਰਦੇ ਤਾਂ ਤੁਹਾਨੂੰ ਜਿਹੜਾ ਹੈ ਮੁਫ਼ਤ ਬੀਜ ਲੈਣ 'ਚ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਸ ਤੋਂ ਬਾਅਦ ਸਾਥੀਓ, ਜਿਹੜੀ ਤੁਸੀਂ ਆਪਣੀ ਜਿਹੜੀ ਅਰਜ਼ੀ ਦਿਓਗੇ, ਉਹ ਦੇਣ ਤੋਂ ਬਾਅਦ ਜਿਹੜੇ ਤੁਹਾਡੀ ਵੈਰੀਫਿਕੇਸ਼ਨ ਹੋਵੇਗੀ ਖੇਤਾਂ ਦੀ, ਠੀਕ ਹੈ। ਸਾਰੇ ਜਿਹੜੇ ਅਫਸਰ ਹੋਣਗੇ ਉਹ ਸਾਰਾ ਦੇਖਣਗੇ, ਮੁਆਇਨਾ ਕਰਨਗੇ ਕਿ ਤੁਹਾਡੇ ਵੱਲੋਂ ਜਿਹੜੀ ਅਰਜ਼ੀ ਦਿੱਤੀ ਗਈ ਹੈ ਇਹ ਅਸਲ ਹੈ ਜਾਂ ਝੂਠੀ ਹੈ। ਜੇਕਰ ਤੁਹਾਡੀ ਜਿਹੜੀ ਅਰਜ਼ੀ ਹੈ ਉਹ ਅਸਲ ਪਾਈ ਜਾਂਦੀ ਹੈ, ਤਾਂ ਜਿਹੜੀ ਤੁਹਾਨੂੰ ਅਪਰੂਵ ਹੋਣ ਤੋਂ ਬਾਅਦ ਜਿਹੜਾ ਹੈ ਬੀਜ ਲਈ ਤੁਹਾਨੂੰ ਜਿਹੜਾ ਹੈ ਸਰਕਾਰ ਵੱਲੋਂ ਸਹਾਇਤਾ ਮਿਲ ਜਾਏਗੀ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਪਹਿਲਾਂ ਮਿਲੇਗਾ ਮੁਫ਼ਤ ਬੀਜ। ਇਹ ਵੀ ਇੱਕ ਜਿਹੜਾ ਹੈ ਚਰਚਾ ਦਾ ਵਿਸ਼ਾ ਇਸ ਟਾਈਮ ਬਣਿਆ ਹੋਇਆ ਹੈ ਕਿ ਕਿਹੜੇ ਜ਼ਿਲ੍ਹੇ 'ਚ ਜਿਹੜਾ ਹੈ ਸਭ ਤੋਂ ਪਹਿਲਾਂ ਮੁਫ਼ਤ ਬੀਜ ਸਰਕਾਰ ਵੱਲੋਂ ਵੰਡਿਆ ਜਾਵੇਗਾ। ਸਾਥੀਓ, ਸਰਕਾਰ ਪਹਿਲਾਂ ਹਾਈ ਰਿਸਕ ਜ਼ੋਨ, ਯਾਨੀ ਕਿ ਜਿੱਥੇ ਜ਼ਿਆਦਾ ਖਤਰਾ ਹੋਇਆ, ਜਿੱਥੇ ਜ਼ਿਆਦਾ ਨੁਕਸਾਨੀ ਗਈ ਜ਼ਮੀਨ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਮੁਫ਼ਤ ਬੀਜ ਦੀ ਜਿਹੜੀ ਸਕੀਮ ਲੈ ਕੇ ਆ ਰਹੀ ਹੈ। ਯਾਨੀ ਕਿ ਸਭ ਤੋਂ ਪਹਿਲਾਂ ਜਿਹੜਾ ਹੈ ਫਤਿਹਗੜ੍ਹ ਸਾਹਿਬ, ਇੱਥੇ ਵੀ ਜਿਹੜਾ ਦੇਖਿਆ ਗਿਆ ਹੈ ਕਿ ਭਾਰੀ ਹੜ੍ਹ ਦੇ ਕਰਕੇ ਜਿਹੜਾ ਕਾਫੀ ਵੱਡਾ ਨੁਕਸਾਨ ਹੋਇਆ ਹੈ, ਠੀਕ ਹੈ। ਉਸ ਤੋਂ ਬਾਅਦ ਅਗਲਾ ਇਲਾਕਾ ਜਿਵੇਂ ਫਿਰੋਜ਼ਪੁਰ, ਫਾਜ਼ਿਲਕਾ, ਇੱਥੇ ਵੀ ਜਿਹੜਾ ਹੈ ਬਹੁਤ ਹੀ ਭਿਅੰਕਰ ਜਿਹੜਾ ਬਾੜ੍ਹ ਆਈ ਅਤੇ ਉਹਦੇ 'ਚ ਕਈ ਏਕੜ ਜਿਹੜੀ ਜ਼ਮੀਨ ਕਿਸਾਨ ਜਿਹੜੇ ਗਰੀਬ ਮੱਧਮ ਕਿਸਾਨ ਸੀ ਅਤੇ ਉਹਨਾਂ ਦੀ ਬਹੁਤ ਹੀ ਨੁਕਸਾਨ ਹੋਇਆ, ਠੀਕ ਹੈ। ਸਰਕਾਰ ਵੱਲੋਂ ਜਿਹੜੇ ਹਾਈ ਰਿਸਕ ਜ਼ੋਨ ਸੀ ਉਹਨਾਂ ਵਿੱਚ ਜਿਹੜਾ ਹੈ ਸਭ ਤੋਂ ਪਹਿਲਾਂ ਇਹ ਸਕੀਮ ਲੈ ਕੇ ਯਾਨੀ ਕਿ ਲਿਆਂਦੀ ਜਾ ਰਹੀ ਹੈ, ਜਿਵੇਂ ਫਤਿਹਗੜ੍ਹ ਸਾਹਿਬ, ਮਲੋਟ ਹੋ ਗਿਆ, ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਠੀਕ ਹੈ, ਰੋਪੜ, ਜਲੰਧਰ, ਅੰਮ੍ਰਿਤਸਰ, ਇੱਥੇ ਜਿਹੜਾ ਹੈ ਹਾਈ ਰਿਸਕ ਜ਼ੋਨ ਹੈ, ਠੀਕ ਹੈ। ਬਾਕੀ ਦੇ ਜ਼ਿਲ੍ਹਿਆਂ ਵਿੱਚ ਜਿਵੇਂ ਹੌਲੀ ਹੌਲੀ ਜਿਹੜਾ ਹੈ ਡਿਸਟਰੀਬਿਊਸ਼ਨ, ਯਾਨੀ ਕਿ ਵੰਡਣਾ ਜਿਹੜਾ ਕੰਮ ਸਟਾਰਟ ਹੋ ਜਾਏਗਾ। ਪਹਿਲਾਂ ਆਹ ਜ਼ਿਲ੍ਹਿਆਂ ਨੂੰ ਕਵਰ ਕਰਨ ਤੋਂ ਬਾਅਦ ਵੀ ਤੁਹਾਡੇ ਜ਼ਿਲ੍ਹੇ 'ਚ ਅਤੇ ਉਸ ਤੋਂ ਬਾਅਦ ਜਿਹੜਾ ਕਵਰ ਕੀਤਾ ਜਾਏਗਾ। ਇਸ ਲਈ ਸਾਥੀਓ, ਤੁਸੀਂ ਜਿਹੜੇ ਨਜ਼ਦੀਕੀ ਕਿਸਾਨ ਸੇਵਾ ਨਾਲ ਜਿਹੜਾ ਕੰਟੈਕਟ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਮੁਫ਼ਤ ਬੀਜ ਯੋਜਨਾ ਦੇ ਫਾਇਦੇ ਤੇ ਨੁਕਸਾਨ ਬਾਰੇ। ਹੁਣ ਗੱਲ ਕਰਦੇ ਹਾਂ ਫਾਇਦਿਆਂ ਬਾਰੇ। ਕਿਸਾਨਾਂ ਨੂੰ ਮੁਫ਼ਤ ਬੀਜ ਮਿਲਣ ਨਾਲ ਜਿਹੜਾ ਖਰਚ ਘਟਦਾ ਹੈ, ਕਿਸਾਨਾਂ ਨੂੰ ਜਿਹੜਾ ਪੈਸਾ ਲੈ ਕੇ ਜਿਹੜਾ ਬੀਜ ਨਹੀਂ ਖਰੀਦਣੇ ਪੈਣਗੇ, ਸਰਕਾਰ ਵੱਲੋਂ ਇਹ ਜਿਹੜੀ ਸਹਾਇਤਾ ਮੁਹੱਈਆ ਕਰਵਾਈ ਜਾਏਗੀ। ਨਵੀਂ ਫਸਲ ਲਾਉਣ ਦੀ ਤਿਆਰੀ ਤੇਜ਼ ਹੋ ਜਾਵੇਗੀ, ਆਮਦਨ ਵਿੱਚ ਜਿਹੜਾ ਹੈ ਕਿਸਾਨਾਂ ਦੇ ਵਾਧਾ ਹੋਏਗਾ, ਠੀਕ ਹੈ। ਜਿਹੜੀ ਖੇਤੀ ਹੈ ਉਹ ਲਗਾਤਾਰ ਕੀਤੀ ਜਾਏਗੀ, ਕੋਈ ਉਹਦੇ 'ਚ ਰੁਕਾਵਟ ਨਹੀਂ ਬਣੇਗੀ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਨੁਕਸਾਨ ਬਾਰੇ, ਬੀਜ ਸਿਰਫ ਖਰਾਬ ਫਸਲ ਵਾਲਿਆਂ ਨੂੰ ਦਿੱਤਾ ਜਾਵੇਗਾ। ਸਰਕਾਰ ਦਾ ਜਿਹੜਾ ਸਿੱਧਾ ਐਲਾਨ ਹੈ ਕਿ ਜਿੰਨਾ ਕਿਸਾਨ ਵੀਰਾਂ ਦੀ ਜ਼ਮੀਨ ਖਰਾਬ, ਯਾਨੀ ਕਿ ਫਸਲ ਖਰਾਬ ਹੋਈ ਹੈ ਹੜ੍ਹ ਦੇ ਕਰਕੇ, ਸਿਰਫ ਉਹਨਾਂ ਨੂੰ ਜਿਹੜੀ ਸਕੀਮ ਦਾ ਫਾਇਦਾ ਦਿੱਤਾ ਜਾਏਗਾ। ਐਦਾਂ ਨਹੀਂ ਕਿ ਤੁਹਾਡੇ ਪਿੰਡ ਦੇ ਵਿੱਚ ਇੱਕ ਬਿਲਕੁਲ ਵੀ ਹੜ੍ਹ ਨਹੀਂ ਜਾਂ ਕੁਝ ਵੀ ਨਹੀਂ ਹੈ, ਬਿਲਕੁਲ ਸਹੀ ਤੁਹਾਡੀ ਜ਼ਮੀਨ ਫਸਲ ਪਈ ਹੈ, ਤਾਂ ਤੁਹਾਨੂੰ ਇਹ ਜਿਹੜੀ ਸਕੀਮ ਦਾ ਫਾਇਦਾ ਨਹੀਂ ਮਿਲੇਗਾ, ਠੀਕ ਹੈ। ਉਮੀਦ ਰੱਖਣ ਦੀ ਕੋਈ ਲੋੜ ਨਹੀਂ, ਕਿਉਂਕਿ ਜਿਹੜੀ ਸਰਕਾਰ ਨੇ ਸਿੱਧਾ ਸਿੱਧਾ ਐਲਾਨ ਕੀਤਾ ਹੈ ਕਿ ਜਿਹੜੀ ਇਹ ਬੀਜ ਨੇ, ਇਹ ਜਿਹੜੇ ਅਸਲ ਕਿਸਾਨ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਸਿਰਫ ਉਹਨਾਂ ਨੂੰ ਜਿਹੜੇ ਦਿੱਤੇ ਜਾਣਗੇ। ਕੁਝ ਇਲਾਕਿਆਂ ਦੇ ਵਿੱਚ ਬੀਜ ਡਿਲੀਵਰੀ ਜਿਹੜਾ ਡਿਲੇ ਹੋ ਸਕਦਾ ਹੈ। ਕੁਝ ਇਲਾਕੇ ਇਹੋ ਜਿਹੇ ਨੇ ਜਿੱਥੇ ਜਿਹੜੇ ਬੀਜ ਸਰਕਾਰ ਵੱਲੋਂ ਪਹੁੰਚਾਏ ਜਾਣਗੇ, ਉਹਨਾਂ ਨੂੰ ਵੰਡਣ ਦੇ ਵਿੱਚ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਠੀਕ ਹੈ। ਅਤੇ ਲੋਕਾਂ ਨੂੰ ਜਿਹੜਾ ਹੈ, ਕਿਸਾਨ ਵੀਰ ਨੇ ਜਿਹੜੇ, ਉਹਨਾਂ ਨੂੰ ਧੋਖਾਧੜੀ ਤੋਂ ਵੀ ਬਚਣਾ ਪਵੇਗਾ, ਕਿਉਂਕਿ ਇਹਨਾਂ ਦਿਨਾਂ 'ਚ ਜਿਹੜਾ ਹੈ ਪੰਜਾਬ 'ਚ ਆਉਣ ਵਾਲੇ ਟਾਈਮ 'ਚ ਜਿਹੜਾ ਹੈ ਬੀਜਾਂ ਨੂੰ ਲੈ ਕੇ ਜਿਹੜੀ ਹੈ ਧੋਖਾਧੜੀ ਵੀ ਕੀਤੀ ਜਾ ਸਕਦੀ ਹੈ, ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਵੀਰੋ, ਮੁਫ਼ਤ ਬੀਜ ਕੌਣ ਲੈ ਸਕਦਾ ਹੈ? ਓਨਲੀ ਜਿਹੜੇ ਰਜਿਸਟਰ ਕਿਸਾਨ ਜਾਂ ਜਿਨ੍ਹਾਂ ਦੀ ਜਿਹੜੀ ਹੜ੍ਹ ਦੇ ਵਿੱਚ ਜਿਹੜੀ ਜ਼ਮੀਨ, ਜਿਹੜੀ ਫਸਲ ਬਰਬਾਦ ਹੋਈ ਹੈ, ਸਿਰਫ ਉਹੀ ਜਿਹੜੇ ਨੇ ਹੱਕਦਾਰ ਨੇ, ਠੀਕ ਹੈ। ਅਸਲ ਵਿੱਚ ਤਾਂ ਜਿਹੜੇ ਨੇ Punjab Sarkar ਦਾ ਸਿੱਧਾ ਸਿੱਧਾ ਕਹਿਣਾ ਕਿ ਅਸਲ ਵਿੱਚ ਉਹੀ ਹੱਕਦਾਰ ਨੇ ਜਿਨ੍ਹਾਂ ਦੀ ਆਹ ਦਿਨਾਂ 'ਚ ਜਿਹੜੀ ਫਸਲ ਖਰਾਬ ਹੋਈ ਹੈ ਹੜ੍ਹ ਕਰਕੇ, ਚਾਹੇ ਉਹ ਛੋਟੇ ਕਿਸਾਨ ਨੇ ਚਾਹੇ ਵੱਡੇ ਕਿਸਾਨ ਨੇ, ਉਹਨਾਂ ਨੂੰ ਜਿਹੜੀ ਪ੍ਰਤੀ ਏਕੜ ਦੇ ਹਿਸਾਬ ਨਾਲ ਜਿੰਨਾ ਜਿੰਨਾ ਬੀਜ ਚਾਹੀਦਾ ਉਹਨਾਂ ਨੂੰ ਮੁਹੱਈਆ ਕਰਵਾ ਦਿੱਤਾ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਆਪਾਂ ਬੀਜ ਦੀ ਸਪਲਾਈ ਕਿਵੇਂ ਹੋਵੇਗੀ। ਸਰਕਾਰ ਨੇ ਜਿਹੜਾ ਹੈ ਸੈਂਟਰਲ ਵੇਅਰ ਹਾਊਸ ਅਤੇ ਲੋਕਲ ਸਟੋਰੇਜ ਸੈਂਟਰ ਬਣਾਏ ਨੇ। ਜਿਹੜੇ ਇਲਾਕੇ ਇਹੋ ਜਿਹੇ ਨੇ ਜਿਨ੍ਹਾਂ 'ਚ ਜਿਹੜੇ ਹਾਈ ਰਿਸਕ ਜ਼ੋਨ ਨੇ, ਜਿੱਥੇ ਸਭ ਤੋਂ ਜ਼ਿਆਦਾ ਹੜ੍ਹ ਨੇ ਆ ਕੇ ਜਿਹੜਾ ਬਰਬਾਦ ਕੀਤੀ ਹੈ ਫਸਲਾਂ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਹੈ ਬੀਜ ਦੀ ਸਪਲਾਈ ਕੀਤੀ ਜਾਵੇਗੀ। ਉਸ ਤੋਂ ਬਾਅਦ ਵੀਰੋ ਗੱਲ ਕਰੀਏ ਸਾਥੀਓ, ਇੱਕ ਤਾਂ ਨਾ ਤੁਸੀਂ ਸਾਰਿਆਂ ਨੂੰ ਮੈਂ ਸਲਾਹ ਦੇਣਾ ਚਾਹਾਂਗਾ ਕਿ ਤੁਸੀਂ ਜਿਹੜਾ ਆਪਣੇ ਕਿਸਾਨ ਸੇਵਾ ਕੇਂਦਰ ਜਾਂ ਪੰਚਾਇਤ ਦਫ਼ਤਰ ਨੇ, ਉਹਨਾਂ ਨਾਲ ਜਿਹੜਾ ਕੰਟੈਕਟ ਬਣਾ ਕੇ ਰੱਖੋ, ਉਹਨਾਂ ਨਾਲ ਜਿਹੜਾ ਤਾਲਮੇਲ ਬਣਾ ਕੇ ਰੱਖੋ, ਠੀਕ ਹੈ। ਜਦੋਂ ਵੀ ਸਰਕਾਰ ਵੱਲੋਂ ਜਿਹੜਾ Punjab Sarkar ਵੱਲੋਂ ਹੀ ਜਦੋਂ ਵੀ ਸਕੀਮ ਦੇ ਫਾਰਮ ਭਰਨੇ ਸਟਾਰਟ ਹੋਣ ਤਾਂ ਤੁਸੀਂ ਜਿਹੜਾ ਹੈ ਨਾਲ ਦੀ ਨਾਲ ਅਪਲਾਈ ਕਰੋ, ਕਿਉਂਕਿ ਕਈ ਵਾਰ ਵੇਖਿਆ ਜਾਂਦਾ ਕਿ ਜੇ ਪਹਿਲਾਂ ਆਓ ਤੇ ਪਹਿਲਾਂ ਪਾਓ ਵਾਲਾ ਹੁੰਦਾ ਹੈ ਕਿ ਜਦੋਂ ਤੁਹਾਡੇ ਬੀਜ ਆਉਣਗੇ ਤਾਂ ਜਿਹੜੇ ਜਿਹੜੇ ਬੰਦੇ ਨੇ ਫਾਰਮ ਭਰੇ ਹੋਣਗੇ ਉਹਨਾਂ ਨੂੰ ਜਿਹੜਾ ਹੈ ਪਹਿਲ ਦੇ ਆਧਾਰ 'ਤੇ ਜਿਹੜੇ ਬੀਜ ਮਿਲ ਜਾਣਗੇ, ਠੀਕ ਹੈ। ਜੇਕਰ ਤੁਸੀਂ ਬਿਲਕੁਲ ਵੀ ਦੇਰੀ ਕਰਦੇ ਤਾਂ ਤੁਹਾਨੂੰ ਜਿਹੜਾ ਹੈ ਇਹਨਾਂ ਜਿਹੜੀ ਸਕੀਮਾਂ ਤੋਂ ਵਾਂਝੇ ਰੱਖਿਆ ਜਾ ਸਕਦਾ ਹੈ, ਠੀਕ ਹੈ। ਇਸ ਲਈ ਤੁਸੀਂ ਜਿਹੜਾ ਹੈ ਸੇਵਾ ਕੇਂਦਰ ਤੇ ਜਿਹੜਾ ਹੈ ਪੰਚਾਇਤ ਦਫ਼ਤਰ ਨਾਲ ਸੰਪਰਕ ਬਣਾ ਕੇ ਰੱਖਣਾ ਹੈ। ਇੱਕ ਤੁਸੀਂ ਜਿਹੜਾ ਸਾਡਾ ਚੈਨਲ Desh Punjab Times ਨੂੰ ਸਬਸਕ੍ਰਾਈਬ ਕਰਨਾ ਹੈ ਤੇ ਜਦੋਂ ਵੰਡ ਸਟਾਰਟ ਹੋਏਗੀ ਅਸੀਂ ਜਿਹੜਾ ਹੈ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਜਿਹੜਾ ਹੈ ਤੁਹਾਨੂੰ ਜਾਗਰੂਕ ਕਰਾਂਗੇ, ਠੀਕ ਹੈ। ਹਰ ਇੱਕ ਜਿਹੜਾ ਹੈ ਤੁਹਾਨੂੰ ਸਮਾਚਾਰ ਦੇਵਾਂਗੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਸਾਥੀਓ, ਜੇ ਵੀਡੀਓ ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਆਪਣੇ ਪਿੰਡ ਦੇ ਕਿਸਾਨਾਂ ਨਾਲ, ਦੋਸਤਾਂ ਨਾਲ ਜਿਹੜਾ ਤੁਸੀਂ ਸਾਂਝਾ ਕਰੋ ਵੀਡੀਓ ਨੂੰ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਜਿਹੜੀ ਬੀਜ ਦੀ ਲੋੜ ਹੈ, ਤੁਹਾਡੇ ਜਿਹੜੇ ਕਿੰਨੇ ਏਕੜ ਦੀ ਜ਼ਮੀਨ ਖਰਾਬ ਹੋਈ ਹੈ, ਠੀਕ ਹੈ, ਤੁਹਾਡਾ ਪਿੰਡ ਕਿਹੜਾ ਹੈ, ਇਹ ਸਾਰਾ ਜਿਹੜਾ ਤੁਸੀਂ ਕਮੈਂਟ ਦੇ ਰਾਹੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ Desh Punjab Times ਨੂੰ। ਅਸੀਂ ਅਗਲੀ ਵੀਡੀਓ ਜਿਹੜੀ ਹੈ ਹੋਰ ਵੀ ਲੈ ਕੇ ਆਵਾਂਗੇ ਕਿ ਆਪਾਂ ਪੰਜਾਬ ਗੌਰਮੈਂਟ ਫ੍ਰੀ ਫਰਟੀਲਾਈਜ਼ਰ ਸਕੀਮਾਂ ਜਿਹੜੀ ਦੇ ਰਹੀ ਹੈ 2025 ਦੇ ਵਿੱਚ, ਇਹਦੇ ਬਾਰੇ ਵੀ ਜਿਹੜੇ ਆਪਾਂ ਗੱਲ ਕਰਾਂਗੇ, ਕਿਵੇਂ ਲੈ ਸਕਦੇ ਹੋ, ਕਿੰਨਾ ਲਾਭ ਮਿਲੇਗਾ, ਇਹਦੇ ਬਾਰੇ ਜਿਹੜੀ ਪੂਰੀ ਗੱਲਬਾਤ ਕਰਾਂਗੇ, ਠੀਕ ਹੈ। ਸਾਡਾ ਵੀਡੀਓ ਦੇਖਣ ਲਈ ਸਾਥੀ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।